ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪ ਆਗੂ ਮਨੀਸ਼ ਸਿਸੋਦੀਆ ਦੇ ਵਿਵਾਦਿਤ ਬਿਆਨ ਨੂੰ ਲੈ ਕੇ ਲੁਧਿਆਣਾ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਅਕਾਲੀ ਆਗੂਆਂ ਅਤੇ ਵਰਕਰਾਂ ਨੇ ਸਿਸੋਦੀਆ ਦਾ ਪੁਤਲਾ ਫੂਕਿਆ ਅਤੇ ਆਮ ਆਦਮੀ ਪਾਰਟੀ ਖਿਲਾਫ ਨਾਅਰੇਬਾਜ਼ੀ ਕੀਤੀ। ਅਕਾਲੀ ਦਲ ਦੇ ਆਗੂਆਂ ਨੇ ਕਿਹਾ ਕਿ ਮਨੀਸ਼ ਸਿਸੋਦੀਆ ਦੇ ਬਿਆਨ ਤੋਂ ਸਪਸ਼ਟ ਝਲਕਦਾ ਹੈ ਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਉਹਨਾਂ ਸਿਸੋਦੀਆ ਖਿਲਾਫ ਕਰੜੀ ਕਾਰਵਾਈ ਦੀ ਮੰਗ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਮਾਮਲੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ।
ਸਿਸੋਦੀਆ ਦਾ ਪੁਤਲਾ ਫੂਕਿਆ, ਜਿਸ ਬੰਦੇ ਨੇ ਇੱਕ ਬਹੁਤ ਘਾਤਕ ਸਟੇਟਮੈਂਟ ਦਿੱਤੀ ਆ, ਘਾਤਕ, ਆਪਣੇ ਵਰਕਰਾਂ ਨੂੰ ਉਕਸਾ ਰਿਹਾ ਲੜਾਈ ਝਗੜੇ ਵਾਸਤੇ ਜੀ। ਉਹ ਜਿਹੜਾ ਲੜਾਈ ਝਗੜੇ ਦੇ ਨਾਲ ਸਾਡੇ ਪੰਜਾਬ ਦੀ ਨੌਜਵਾਨੀ ਆਪਸ ਵਿੱਚ ਭਿੜ ਕੇ ਮਰੂਗੀ। ਮਰਨ ਵਾਲਾ ਆਪ ਦਾ ਵਰਕਰ ਵੀ ਹੋ ਸਕਦਾ, ਮਰਨ ਵਾਲਾ ਕਾਂਗਰਸ ਅਕਾਲੀ ਦਲ ਦਾ ਵਰਕਰ ਵੀ ਹੋ ਸਕਦਾ। ਇਹ ਜਿਹੜਾ ਬਿਆਨ ਆ ਉਹਦਾ, ਇਹ ਪੰਜਾਬ ਦੀ ਨੌਜਵਾਨੀ ਨੂੰ ਮਾਰਨ ਵਾਲਾ ਘਾਤਕ ਬਿਆਨ ਆ। ਇਹ ਬਰਦਾਸ਼ਤ ਕਰਨ ਯੋਗ ਨਹੀਂ। ਪਹਿਲਾਂ ਹੀ ਪੰਜਾਬ ਨੇ ਬਹੁਤ ਸਤਾਅ ਭੋਗਿਆ।
ਮਨੀਸ਼ ਸਿਸੋਦੀਆ ਇੱਕ ਏਦਾਂ ਦਾ ਬੰਦਾ ਜਿਹੜਾ ਪੰਜਾਬ ਇੰਚਾਰਜ ਜਿਹੜਾ ਆਮ ਆਦਮੀ ਪਾਰਟੀ ਨੇ ਲੜਾਇਆ, ਜਿਹਨੇ ਸਾਡੇ ਪੰਜਾਬੀਆਂ ਨੂੰ ਪਾੜਨ ਵਾਸਤੇ ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਹੈਗੀ ਆ ਬੇਇੱਜ਼ਤੀ ਕੀਤੀ ਆ। ਜਿਹੜਾ ਉਹਨੂੰ ਕਹਿੰਦਾ ਪਿਆ ਵਾ ਸਾਪ ਪਾਪ ਜੋ ਵੀ ਇਹਨਾਂ ਦੇ ਹੁੰਦੇ ਆ ਚਾਰ ਪੰਜ ਅੱਖਰ, ਉਹ ਵਰਤ ਕੇ ਕਹਿੰਦਾ ਕਿ ਇਹਦਾ ਯੂਜ਼ ਕਰੋ ਤੇ 27 ਦੀ ਅਸੀਂ ਸਰਕਾਰ ਬਣਾਉਣੀ ਆ। ਅਗਰ ਮੈਂ ਅੱਖਰਾਂ ਨੂੰ ਅੱਡ ਅੱਡ ਕਰਾਂ, ਉਹ ਧੱਕਾ ਵੀ ਆ, ਪੈਸਾ ਵੀ ਆ, ਨਾਲੇ ਜਿਹੜਾ ਹੈਗਾ ਵਾ ਲਿਓਰ ਕਰਕੇ ਕਰੋ ਕਿਸੇ ਵੀ ਹਿਸਾਬ ਨਾਲ। ਇਹ ਸੈਕਸ਼ਨ 171 ਜਿਹੜਾ ਹੈਗਾ ਦੀ ਵਾਇਲੇਸ਼ਨ ਹੈ, ਜੇ ਪਰਚਾ ਦਰਜ ਹੋਣਾ ਬਣਦਾ।